ਠੀਕ ਹੈ।
ਦੇਸ਼ ਦੀ ਸਿਆਸਤ ਵਿੱਚ ਅੱਜ ਵੱਡੀ ਜਿਹੜੀ ਆ ਹਲਚਲ ਹੋਣ ਜਾ ਰਹੀ ਹੈ ਤੇ ਸਭ ਤੋਂ ਵੱਡਾ ਧਮਾਕਾ ਸਿਆਸੀ ਤੌਰ ਤੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਕਾਂਗਰਸ ਪਾਰਟੀ ਵੱਡਾ ਸਿਆਸੀ ਧਮਾਕਾ ਕਰਨ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਬੀਤੇ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਤੇ ਬੀਤੇ ਦਿਨ ਹੀ ਰਾਹੁਲ ਗਾਂਧੀ ਨਾਲ ਵਿਨੇਸ਼ ਫੋਗਾਟ ਦੀ ਫੋਟੋ ਜਦੋਂ ਸਾਹਮਣੇ ਆਂਦੀ ਹੈ ਤਾਂ ਇਸ ਤੇ ਚਰਚਾ ਜਿਹੜੀ ਆ ਹੋਰ ਵੀ ਜਿਹੜੀਆਂ ਕਿਆਸਰਾਈਆਂ ਨੇ ਤੇਜ਼ ਹੋ ਜਾਂਦੀਆਂ ਨੇ ਕਿ ਜਲਦ ਹੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਵਿਨੇਸ਼ ਫੋਗਾਟ ਜਿਵੇਂ ਹੀ ਜਿਹੜੇ ਆ ਓਲੰਪਿਕ ਤੋਂ ਜਿਹੜੇ ਆ ਵਾਪਸ ਪਰਤੇ ਆ ਓਲੰਪਿਕ ਖੇਡ ਕੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀਗਾ ਮੈਚ ਹੋਣ ਤੋਂ ਪਹਿਲਾਂ। ਤਾਂ ਜਿਵੇਂ ਹੀ ਉਹਨਾਂ ਦੀ ਜਿਹੜੀ ਆ ਕੁਸ਼ਤੀ ਹੋਣੀ ਸੀ, ਉਹਨਾਂ ਦਾ ਮੁਕਾਬਲਾ ਹੋਣਾ ਸੀ, ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਅਯੋਗ ਕਰਾਰ ਦਿੱਤਾ ਗਿਆ ਸੀ। ਵਜਨ ਦੇ ਚੱਲਦਿਆਂ ਜਿਹੜਾ ਉਹਨਾਂ ਦਾ 100 ਤੋਂ 50 ਗ੍ਰਾਮ ਵਜਨ ਵੱਧ ਗਿਆ ਸੀ, ਉਸ ਦੇ ਚੱਲਦਿਆਂ ਉਹਨਾਂ ਨੂੰ ਅਗਲਾ ਮੈਚ ਨਹੀਂ ਖੇਡਣ ਦਿੱਤਾ ਗਿਆ ਤੇ ਉਹ ਮੈਚ ਸੀਗਾ ਗੋਲਡ ਮੈਡਲ ਦੇ ਲਈ। ਤਾਂ ਗੋਲਡ ਮੈਡਲ ਦੇ ਲਈ ਜਿਹੜਾ ਮੈਚ ਖੇਡਿਆ ਜਾਣਾ ਸੀ ਵਿਨੇਸ਼ ਫੋਗਾਟ ਵੱਲੋਂ, ਉਹ ਮੈਚ ਤੇ ਜਿਹੜੇ ਆ ਉਹ ਨਹੀਂ ਖੇਡ ਸਕੇ। ਪਰ ਕਿਤੇ ਨਾ ਕਿਤੇ ਹੁਣ ਸਿਆਸੀ ਤੌਰ ਤੇ ਜਿਹੜੇ ਆ ਸਿਆਸੀ ਮੈਦਾਨ ਵਿੱਚ ਆਪਣੇ ਆਪ ਨੂੰ ਅਜਮਾਉਣ ਦੀ ਜਿਹੜੇ ਆ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਹੁਣ ਕੁਸ਼ਤੀ ਦੰਗਲ ਤੋਂ ਹੁੰਦੇ ਹੋਏ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਸਿਆਸੀ ਦੰਗਲ 'ਚ ਕਿਤੇ ਨਾ ਕਿਤੇ ਛਲਾਂਗ ਮਾਰਦੇ ਹੋਏ, ਛਾਲ ਮਾਰਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ ਤੇ ਜਲਦ ਹੀ ਜਿਹੜੇ ਆ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ। ਤਾਂ ਅੱਜ ਦਿੱਲੀ ਪਹੁੰਚੇ ਹੋਏ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ, ਤਾਂ ਜਲਦ ਹੀ ਜਿਹੜੀਆਂ ਤਸਵੀਰਾਂ ਵੀ ਸਾਹਮਣੇ ਆ ਜਾਣਗੀਆਂ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ। ਤਾਂ ਜਿਵੇਂ ਹੀ ਹਰਿਆਣਾ ਵਿੱਚ ਚੋਣਾਂ ਚੱਲ ਰਹੀਆਂ ਨੇ ਤਾਂ ਹਰਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਕੋਈ ਨਾ ਕੋਈ ਸਿਆਸੀ ਉਬਾਲ ਆ ਜਿਹੜਾ ਆਏ ਦਿਨ ਉੱਠ ਰਿਹਾ ਹੈ, ਜਿੱਥੇ ਬੀਜੇਪੀ ਨੂੰ ਟਿਕਟਾਂ ਨਾ ਮਿਲਣ ਦੇ ਕਾਰਨ ਮੰਤਰੀ ਨੇ ਜਿਹੜੇ ਸਾਬਕਾ ਐਮਐਲਏ ਨੇ ਉਹ ਅਲਵਿਦਾ ਪਾਰਟੀ ਨੂੰ ਕਹਿ ਰਹੇ ਆ ਤੇ ਉੱਥੇ ਹੀ ਜੇਜੇਪੀ ਨੂੰ ਵੀ ਕਈ ਜਿਹੜੇ ਵਿਧਾਇਕ ਆ ਜਿਹੜੇ ਉਹ ਛੱਡ ਕੇ ਚਲੇ ਗਏ ਨੇ। ਤਾਂ ਉਧਰ ਹੁਣ ਕਾਂਗਰਸ ਪਾਰਟੀ ਵੀ ਆਪਣੀ ਸਿਆਸੀ ਗੇਮ ਆ ਜਿਹੜੀ ਖੇਡਣ ਜਾ ਰਹੀ ਹੈ ਤੇ ਜਿੱਥੇ ਵਿਨੇਸ਼ ਫੋਗਾਟ ਵੱਲੋਂ ਜਿਹੜੇ ਆ ਵੱਖ-ਵੱਖ ਦੇਸ਼ ਦੇ ਸੂਬਿਆਂ ਵਿੱਚ ਜਾ ਕੇ ਦੇਸ਼ ਦਾ ਜਿਹੜਾ ਦੌਰਾ ਕੀਤਾ ਜਾਂਦਾ ਹੈ, ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਸੀ ਜਿਵੇਂ ਹੀ ਉਹ ਓਲੰਪਿਕ ਖੇਡ ਕੇ ਆਉਂਦੇ ਨੇ। ਹਾਲਾਂਕਿ ਓਲੰਪਿਕ 'ਚ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਪੂਰੇ ਦੇਸ਼ ਨੂੰ ਝਟਕਾ ਲੱਗਿਆ ਕਿ ਗੋਲਡ ਮੈਡਲ ਦੇ ਲਈ ਜਿਹੜੀ ਜੰਗ ਸੀ ਉਹ ਪਹਿਲਾਂ ਹੀ ਜਿਹੜੀ ਆ ਜਿੱਤਣ ਤੋਂ ਪਹਿਲਾਂ ਹਾਰ ਗਏ ਸੀਗੇ, ਕਿਉਂਕਿ ਵਜਨ ਵਧਣ ਕਾਰਨ ਉਹਨਾਂ ਨੂੰ ਜਿਹੜਾ ਫਾਈਨਲ ਮੈਚ ਨਹੀਂ ਖੇਡਣ ਦਿੱਤਾ ਗਿਆ, ਤਾਂ ਉਸ ਦੇ ਚੱਲਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਅੱਗੇ ਆਈਆਂ, ਵੱਖ-ਵੱਖ ਖਾਪਾਂ ਅੱਗੇ ਆਈਆਂ ਹਰਿਆਣਾ ਦੀਆਂ ਕਿ ਉਹਨਾਂ ਨੂੰ ਗੋਲਡ ਮੈਡਲ ਦਿੱਤੇ ਗਏ, ਭਰਵਾਂ ਸਵਾਗਤ ਉਹਨਾਂ ਦਾ ਹੋਇਆ। ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰੀਏ, ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪ੍ਰਦਰਸ਼ਨ ਚੱਲ ਰਿਹਾ, ਤਾਂ ਇਹਨਾਂ ਪ੍ਰਦਰਸ਼ਨਾਂ ਤੋਂ ਵੀ ਵੱਡਾ ਜਿਹੜਾ ਹੁੰਗਾਰਾ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਮਿਲਿਆ ਸੀ। ਤਾਂ ਵਿਨੇਸ਼ ਫੋਗਾਟ ਬੀਤੇ ਦਿਨ ਹੀ ਜਿਹੜੇ ਆ ਸ਼ੰਭੂ ਬਾਰਡਰ ਤੇ ਪਹੁੰਚੇ ਸੀ ਤੇ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਸੀ ਉਹਨਾਂ ਨੇ, ਤੇ ਉਹਨਾਂ ਨੇ ਉੱਥੇ ਹੀ ਕਿਹਾ ਸੀ ਕਿ ਜਦੋਂ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਅਤੇ ਜਦੋਂ ਤੱਕ ਜਿਹੜੀ ਹੈ ਇਨਸਾਫ ਦੀ ਜੰਗ ਜਾਰੀ ਰਹੇਗੀ, ਉਹ ਵੀ ਆਪਣੀ ਜੰਗ ਜਾਰੀ ਰੱਖਣਗੇ। ਤਾਂ ਹੁਣ ਕਿਤੇ ਨਾ ਕਿਤੇ ਸਿਆਸੀ ਧਮਾਕਾ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ। ਤਾਂ ਸਿਆਸੀ ਦੰਗਲ ਵਿੱਚ ਕੁੱਦਣ ਜਾ ਰਹੇ ਆ ਹੁਣ ਦੋਵੇਂ ਦਿੱਗਜ। ਤਾਂ ਇੱਕ ਉਹ ਸਮਾਂ ਵੀ ਸੀਗਾ ਜਦੋਂ ਦਿੱਲੀ ਦੀਆਂ ਸੜਕਾਂ ਤੇ ਉਤਰੇ ਸੀਗੇ ਬਜਰੰਗ ਪੂਨੀਆ, ਵਿਨੇਸ਼ ਫੋਗਾਟ ਅਤੇ ਉਹਨਾਂ ਦੇ ਸਾਥੀ, ਜਦੋਂ ਕੁਸ਼ਤੀ ਮਹਾਸੰਘ ਦੇ ਚੇਅਰਮੈਨ ਤੇ ਵੱਡੇ ਦੋਸ਼ ਲੱਗੇ ਸੀ ਕਿ ਉਹਨਾਂ ਵੱਲੋਂ ਜਿਹੜੀ ਆ ਛੇੜਛਾੜ ਲੜਕੀਆਂ ਨਾਲ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਅਸਤੀਫਾ ਮੰਗਿਆ ਜਾ ਰਿਹਾ ਸੀ। ਉਹ ਮਾਮਲਾ ਜਿਹੜਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ, ਤਾਂ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਤੋਂ ਬਾਅਦ ਜਿਹੜੀ ਆ ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਉਸ ਮਾਮਲੇ 'ਚ FIR ਦਰਜ ਕੀਤੀ ਸੀ ਤੇ ਉਸੇ ਮਾਮਲੇ 'ਚ ਦਿੱਲੀ 'ਚ ਕੋਰਟ ਵੱਲੋਂ ਜਿਹੜੇ ਆ ਆਦੇਸ਼ ਜਾਰੀ ਕੀਤੇ ਗਏ ਸੀ, ਜਿਹੜੇ ਦੋਸ਼ ਆਇਦ ਕੀਤੇ ਗਏ ਸੀ ਕਿ ਦੋਸ਼ੀ ਪਾਇਆ ਜਾਂਦਾ ਹੈ ਜਿਹੜਾ ਕੁਸ਼ਤੀ ਮਹਾਸੰਘ ਦਾ ਚੇਅਰਮੈਨ ਸੀ, ਤਾਂ ਉਸ ਤੇ ਦੋਸ਼ ਵੀ ਜਿਹੜੇ ਆ ਤੈਅ ਹੁੰਦੇ ਨਜ਼ਰ ਆਉਂਦੇ ਆ। ਤੇ ਸਭ ਇਹ ਸਿਆਸੀ ਜਿਹੜਾ ਇੱਕ ਪਾਸੇ ਇਹਨਾਂ ਦਾ ਆਪਣਾ ਸੰਘਰਸ਼ ਸੀਗਾ, ਪਰ ਹੁਣ ਸਿਆਸੀ ਤੌਰ ਤੇ ਵੀ ਜਿਹੜੀ ਆ ਜੰਗ ਸ਼ੁਰੂ ਕਰਨ ਜਾ ਰਹੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਹਰਿਆਣਾ ਦੀ ਸਿਆਸਤ ਵਿੱਚ ਇਹ ਵੱਡਾ ਸਿਆਸੀ ਧਮਾਕਾ ਹੋ ਸਕਦਾ ਹੈ ਤੇ ਚੋਣ ਆ ਜਿਹੜੇ ਲੜਦੇ ਨਜ਼ਰ ਆ ਸਕਦੇ ਆ। ਤਾਂ ਵਿਧਾਨ ਸਭਾ ਚੋਣਾਂ ਦਾ ਆਗਾਜ਼ ਆ ਜਿਹੜਾ ਉਹ ਹੋਇਆ ਹੋਇਆ, ਬਿਗਲ ਵੱਜਿਆ ਹੋਇਆ ਤੇ ਚੋਣ ਲੜਦੇ ਨਜ਼ਰ ਆ ਸਕਦੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਖਿਡਾਰੀਆਂ ਵੱਲ ਅਸੀਂ ਅਕਸਰ ਦੇਖਦੇ ਹਾਂ ਕਿ ਪਾਰਟੀਆਂ ਦਾ ਵੱਡਾ ਝੁਕਾਅ ਹੁੰਦਾ, ਜਿਹੜਾ ਨਾਮੀ ਖਿਡਾਰੀ ਹੁੰਦਾ ਹੈ ਤੇ ਉਸ ਨੂੰ ਕਿਤੇ ਨਾ ਕਿਤੇ ਟਿਕਟ ਆ ਜਿਹੜੀ ਪਾਰਟੀਆਂ ਵੱਲੋਂ ਦਿੱਤੀ ਜਾਂਦੀ ਹੈ। ਤਾਂ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਵੀ ਹੁਣ ਸਿਆਸੀ ਮੈਦਾਨ 'ਚ ਕੁੱਦਣ ਜਾ ਰਹੇ ਨੇ। ਦੇਸ਼ ਦੀ ਸਿਆਸਤ ਵਿੱਚ ਅੱਜ ਵੱਡੀ ਜਿਹੜੀ ਆ ਹਲਚਲ ਹੋਣ ਜਾ ਰਹੀ ਹੈ ਤੇ ਸਭ ਤੋਂ ਵੱਡਾ ਧਮਾਕਾ ਸਿਆਸੀ ਤੌਰ ਤੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਕਾਂਗਰਸ ਪਾਰਟੀ ਵੱਡਾ ਸਿਆਸੀ ਧਮਾਕਾ ਕਰਨ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਬੀਤੇ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਤੇ ਬੀਤੇ ਦਿਨ ਹੀ ਰਾਹੁਲ ਗਾਂਧੀ ਨਾਲ ਵਿਨੇਸ਼ ਫੋਗਾਟ ਦੀ ਫੋਟੋ ਜਦੋਂ ਸਾਹਮਣੇ ਆਂਦੀ ਹੈ ਤਾਂ ਇਸ ਤੇ ਚਰਚਾ ਜਿਹੜੀ ਆ ਹੋਰ ਵੀ ਜਿਹੜੀਆਂ ਕਿਆਸਰਾਈਆਂ ਨੇ ਤੇਜ਼ ਹੋ ਜਾਂਦੀਆਂ ਨੇ ਕਿ ਜਲਦ ਹੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਵਿਨੇਸ਼ ਫੋਗਾਟ ਜਿਵੇਂ ਹੀ ਜਿਹੜੇ ਆ ਓਲੰਪਿਕ ਤੋਂ ਜਿਹੜੇ ਆ ਵਾਪਸ ਪਰਤੇ ਆ ਓਲੰਪਿਕ ਖੇਡ ਕੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀਗਾ ਮੈਚ ਹੋਣ ਤੋਂ ਪਹਿਲਾਂ। ਤਾਂ ਜਿਵੇਂ ਹੀ ਉਹਨਾਂ ਦੀ ਜਿਹੜੀ ਆ ਕੁਸ਼ਤੀ ਹੋਣੀ ਸੀ, ਉਹਨਾਂ ਦਾ ਮੁਕਾਬਲਾ ਹੋਣਾ ਸੀ, ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਅਯੋਗ ਕਰਾਰ ਦਿੱਤਾ ਗਿਆ ਸੀ। ਵਜਨ ਦੇ ਚੱਲਦਿਆਂ ਜਿਹੜਾ ਉਹਨਾਂ ਦਾ 100 ਤੋਂ 50 ਗ੍ਰਾਮ ਵਜਨ ਵੱਧ ਗਿਆ ਸੀ, ਉਸ ਦੇ ਚੱਲਦਿਆਂ ਉਹਨਾਂ ਨੂੰ ਅਗਲਾ ਮੈਚ ਨਹੀਂ ਖੇਡਣ ਦਿੱਤਾ ਗਿਆ ਤੇ ਉਹ ਮੈਚ ਸੀਗਾ ਗੋਲਡ ਮੈਡਲ ਦੇ ਲਈ। ਤਾਂ ਗੋਲਡ ਮੈਡਲ ਦੇ ਲਈ ਜਿਹੜਾ ਮੈਚ ਖੇਡਿਆ ਜਾਣਾ ਸੀ ਵਿਨੇਸ਼ ਫੋਗਾਟ ਵੱਲੋਂ, ਉਹ ਮੈਚ ਤੇ ਜਿਹੜੇ ਆ ਉਹ ਨਹੀਂ ਖੇਡ ਸਕੇ। ਪਰ ਕਿਤੇ ਨਾ ਕਿਤੇ ਹੁਣ ਸਿਆਸੀ ਤੌਰ ਤੇ ਜਿਹੜੇ ਆ ਸਿਆਸੀ ਮੈਦਾਨ ਵਿੱਚ ਆਪਣੇ ਆਪ ਨੂੰ ਅਜਮਾਉਣ ਦੀ ਜਿਹੜੇ ਆ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਹੁਣ ਕੁਸ਼ਤੀ ਦੰਗਲ ਤੋਂ ਹੁੰਦੇ ਹੋਏ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਸਿਆਸੀ ਦੰਗਲ 'ਚ ਕਿਤੇ ਨਾ ਕਿਤੇ ਛਲਾਂਗ ਮਾਰਦੇ ਹੋਏ, ਛਾਲ ਮਾਰਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ ਤੇ ਜਲਦ ਹੀ ਜਿਹੜੇ ਆ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ। ਤਾਂ ਅੱਜ ਦਿੱਲੀ ਪਹੁੰਚੇ ਹੋਏ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ, ਤਾਂ ਜਲਦ ਹੀ ਜਿਹੜੀਆਂ ਤਸਵੀਰਾਂ ਵੀ ਸਾਹਮਣੇ ਆ ਜਾਣਗੀਆਂ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ। ਤਾਂ ਜਿਵੇਂ ਹੀ ਹਰਿਆਣਾ ਵਿੱਚ ਚੋਣਾਂ ਚੱਲ ਰਹੀਆਂ ਨੇ, ਤਾਂ ਹਰਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਕੋਈ ਨਾ ਕੋਈ ਸਿਆਸੀ ਉਬਾਲ ਆ ਜਿਹੜਾ ਆਏ ਦਿਨ ਉੱਠ ਰਿਹਾ, ਜਿੱਥੇ ਬੀਜੇਪੀ ਨੂੰ ਟਿਕਟਾਂ ਨਾ ਮਿਲਣ ਦੇ ਕਾਰਨ ਮੰਤਰੀ ਨੇ ਜਿਹੜੇ ਸਾਬਕਾ ਐਮਐਲਏ ਨੇ ਉਹ ਅਲਵਿਦਾ ਪਾਰਟੀ ਨੂੰ ਕਹਿ ਰਹੇ ਆ ਤੇ ਉੱਥੇ ਹੀ ਜੇਜੇਪੀ ਨੂੰ ਵੀ ਕਈ ਜਿਹੜੇ ਵਿਧਾਇਕ ਆ ਜਿਹੜੇ ਉਹ ਛੱਡ ਕੇ ਚਲੇ ਗਏ ਨੇ। ਤਾਂ ਉਧਰ ਹੁਣ ਕਾਂਗਰਸ ਪਾਰਟੀ ਵੀ ਆਪਣੀ ਸਿਆਸੀ ਗੇਮ ਆ ਜਿਹੜੀ ਖੇਡਣ ਜਾ ਰਹੀ ਹੈ ਤੇ ਜਿੱਥੇ ਵਿਨੇਸ਼ ਫੋਗਾਟ ਵੱਲੋਂ ਜਿਹੜੇ ਆ ਵੱਖ-ਵੱਖ ਦੇਸ਼ ਦੇ ਸੂਬਿਆਂ ਵਿੱਚ ਜਾ ਕੇ ਦੇਸ਼ ਦਾ ਜਿਹੜਾ ਦੌਰਾ ਕੀਤਾ ਜਾਂਦਾ ਹੈ, ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਸੀ ਜਿਵੇਂ ਹੀ ਉਹ ਓਲੰਪਿਕ ਖੇਡ ਕੇ ਆਉਂਦੇ ਨੇ। ਹਾਲਾਂਕਿ ਓਲੰਪਿਕ 'ਚ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਪੂਰੇ ਦੇਸ਼ ਨੂੰ ਝਟਕਾ ਲੱਗਿਆ ਕਿ ਗੋਲਡ ਮੈਡਲ ਦੇ ਲਈ ਜਿਹੜੀ ਜੰਗ ਸੀ ਉਹ ਪਹਿਲਾਂ ਹੀ ਜਿਹੜੀ ਆ ਜਿੱਤਣ ਤੋਂ ਪਹਿਲਾਂ ਹਾਰ ਗਏ ਸੀਗੇ, ਕਿਉਂਕਿ ਵਜਨ ਵਧਣ ਕਾਰਨ ਉਹਨਾਂ ਨੂੰ ਜਿਹੜਾ ਫਾਈਨਲ ਮੈਚ ਨਹੀਂ ਖੇਡਣ ਦਿੱਤਾ ਗਿਆ। ਤਾਂ ਉਸ ਦੇ ਚੱਲਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਅੱਗੇ ਆਈਆਂ, ਵੱਖ-ਵੱਖ ਖਾਪਾਂ ਅੱਗੇ ਆਈਆਂ ਹਰਿਆਣਾ ਦੀਆਂ ਕਿ ਉਹਨਾਂ ਨੂੰ ਗੋਲਡ ਮੈਡਲ ਦਿੱਤੇ ਗਏ, ਭਰਵਾਂ ਸਵਾਗਤ ਉਹਨਾਂ ਦਾ ਹੋਇਆ। ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰੀਏ, ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਚੱਲ ਰਿਹਾ, ਤਾਂ ਇਹਨਾਂ ਪ੍ਰਦਰਸ਼ਨਾਂ ਤੋਂ ਵੀ ਵੱਡਾ ਜਿਹੜਾ ਹੁੰਗਾਰਾ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਮਿਲਿਆ ਸੀ। ਤਾਂ ਵਿਨੇਸ਼ ਫੋਗਾਟ ਬੀਤੇ ਦਿਨ ਹੀ ਜਿਹੜੇ ਆ ਸ਼ੰਭੂ ਬਾਰਡਰ ਤੇ ਪਹੁੰਚੇ ਸੀ ਤੇ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਨੇ ਉੱਥੇ ਹੀ ਕਿਹਾ ਸੀ ਕਿ ਜਦੋਂ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਅਤੇ ਜਦੋਂ ਤੱਕ ਜਿਹੜੀ ਹੈ ਇਨਸਾਫ ਦੀ ਜੰਗ ਜਾਰੀ ਰਹੇਗੀ, ਉਹ ਵੀ ਆਪਣੀ ਜੰਗ ਜਾਰੀ ਰੱਖਣਗੇ। ਤਾਂ ਹੁਣ ਕਿਤੇ ਨਾ ਕਿਤੇ ਸਿਆਸੀ ਧਮਾਕਾ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ। ਤਾਂ ਸਿਆਸੀ ਦੰਗਲ ਵਿੱਚ ਕੁੱਦਣ ਜਾ ਰਹੇ ਆ ਹੁਣ ਦੋਵੇਂ ਦਿੱਗਜ। ਤਾਂ ਇੱਕ ਉਹ ਸਮਾਂ ਵੀ ਸੀਗਾ ਜਦੋਂ ਦਿੱਲੀ ਦੀਆਂ ਸੜਕਾਂ ਤੇ ਉਤਰੇ ਸੀਗੇ ਬਜਰੰਗ ਪੂਨੀਆ, ਵਿਨੇਸ਼ ਫੋਗਾਟ ਅਤੇ ਉਹਨਾਂ ਦੇ ਸਾਥੀ, ਜਦੋਂ ਕੁਸ਼ਤੀ ਮਹਾਸੰਘ ਦੇ ਚੇਅਰਮੈਨ ਤੇ ਵੱਡੇ ਦੋਸ਼ ਲੱਗੇ ਸੀ ਕਿ ਉਹਨਾਂ ਵੱਲੋਂ ਜਿਹੜੀ ਆ ਛੇੜਛਾੜ ਲੜਕੀਆਂ ਨਾਲ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਅਸਤੀਫਾ ਮੰਗਿਆ ਜਾ ਰਿਹਾ ਸੀ। ਉਹ ਮਾਮਲਾ ਜਿਹੜਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ, ਤਾਂ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਤੋਂ ਬਾਅਦ ਜਿਹੜੇ ਆ ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਉਸ ਮਾਮਲੇ 'ਚ FIR ਦਰਜ ਕੀਤੀ ਸੀ ਤੇ ਉਸੇ ਮਾਮਲੇ 'ਚ ਦਿੱਲੀ 'ਚ ਕੋਰਟ ਵੱਲੋਂ ਜਿਹੜੇ ਆ ਆਦੇਸ਼ ਜਾਰੀ ਕੀਤੇ ਗਏ ਸੀ, ਜਿਹੜੇ ਦੋਸ਼ ਆਇਦ ਕੀਤੇ ਗਏ ਸੀ ਕਿ ਦੋਸ਼ੀ ਪਾਇਆ ਜਾਂਦਾ ਹੈ ਜਿਹੜਾ ਕੁਸ਼ਤੀ ਮਹਾਸੰਘ ਦਾ ਚੇਅਰਮੈਨ ਸੀ, ਤਾਂ ਉਸ ਤੇ ਦੋਸ਼ ਵੀ ਜਿਹੜੇ ਆ ਤੈਅ ਹੁੰਦੇ ਨਜ਼ਰ ਆਉਂਦੇ ਆ। ਤੇ ਸਭ ਇਹ ਸਿਆਸੀ ਜਿਹੜਾ ਇੱਕ ਪਾਸੇ ਇਹਨਾਂ ਦਾ ਆਪਣਾ ਸੰਘਰਸ਼ ਸੀਗਾ, ਪਰ ਹੁਣ ਸਿਆਸੀ ਤੌਰ ਤੇ ਵੀ ਜਿਹੜੀ ਆ ਜੰਗ ਸ਼ੁਰੂ ਕਰਨ ਜਾ ਰਹੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਹਰਿਆਣਾ ਦੀ ਸਿਆਸਤ ਵਿੱਚ ਇਹ ਵੱਡਾ ਸਿਆਸੀ ਧਮਾਕਾ ਹੋ ਸਕਦਾ ਹੈ ਤੇ ਚੋਣ ਆ ਜਿਹੜੇ ਲੜਦੇ ਨਜ਼ਰ ਆ ਸਕਦੇ ਆ। ਤਾਂ ਵਿਧਾਨ ਸਭਾ ਚੋਣਾਂ ਦਾ ਆਗਾਜ਼ ਆ ਜਿਹੜਾ ਉਹ ਹੋਇਆ ਹੋਇਆ, ਬਿਗਲ ਵੱਜਿਆ ਹੋਇਆ ਤੇ ਚੋਣ ਲੜਦੇ ਨਜ਼ਰ ਆ ਸਕਦੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਖਿਡਾਰੀਆਂ ਵੱਲ ਅਸੀਂ ਅਕਸਰ ਦੇਖਦੇ ਹਾਂ ਕਿ ਪਾਰਟੀਆਂ ਦਾ ਵੱਡਾ ਝੁਕਾਅ ਹੁੰਦਾ, ਜਿਹੜਾ ਨਾਮੀ ਖਿਡਾਰੀ ਹੁੰਦਾ ਹੈ ਤੇ ਉਸ ਨੂੰ ਕਿਤੇ ਨਾ ਕਿਤੇ ਟਿਕਟ ਆ ਜਿਹੜੀ ਪਾਰਟੀਆਂ ਵੱਲੋਂ ਦਿੱਤੀ ਜਾਂਦੀ ਹੈ। ਤਾਂ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਵੀ ਹੁਣ ਸਿਆਸੀ ਮੈਦਾਨ 'ਚ ਕੁੱਦਣ ਜਾ ਰਹੇ ਨੇ। ਦੇਸ਼ ਦੀ ਸਿਆਸਤ ਵਿੱਚ ਅੱਜ ਵੱਡੀ ਜਿਹੜੀ ਆ ਹਲਚਲ ਹੋਣ ਜਾ ਰਹੀ ਹੈ ਤੇ ਸਭ ਤੋਂ ਵੱਡਾ ਧਮਾਕਾ ਸਿਆਸੀ ਤੌਰ ਤੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਕਾਂਗਰਸ ਪਾਰਟੀ ਵੱਡਾ ਸਿਆਸੀ ਧਮਾਕਾ ਕਰਨ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਬੀਤੇ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਤੇ ਬੀਤੇ ਦਿਨ ਹੀ ਰਾਹੁਲ ਗਾਂਧੀ ਨਾਲ ਵਿਨੇਸ਼ ਫੋਗਾਟ ਦੀ ਫੋਟੋ ਜਦੋਂ ਸਾਹਮਣੇ ਆਂਦੀ ਹੈ ਤਾਂ ਇਸ ਤੇ ਚਰਚਾ ਜਿਹੜੀ ਆ ਹੋਰ ਵੀ ਜਿਹੜੀਆਂ ਕਿਆਸਰਾਈਆਂ ਨੇ ਤੇਜ਼ ਹੋ ਜਾਂਦੀਆਂ ਨੇ ਕਿ ਜਲਦ ਹੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਵਿਨੇਸ਼ ਫੋਗਾਟ ਜਿਵੇਂ ਹੀ ਜਿਹੜੇ ਆ ਓਲੰਪਿਕ ਤੋਂ ਜਿਹੜੇ ਆ ਵਾਪਸ ਪਰਤੇ ਆ ਓਲੰਪਿਕ ਖੇਡ ਕੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀਗਾ ਮੈਚ ਹੋਣ ਤੋਂ ਪਹਿਲਾਂ। ਤਾਂ ਜਿਵੇਂ ਹੀ ਉਹਨਾਂ ਦੀ ਜਿਹੜੀ ਆ ਕੁਸ਼ਤੀ ਹੋਣੀ ਸੀ, ਉਹਨਾਂ ਦਾ ਮੁਕਾਬਲਾ ਹੋਣਾ ਸੀ, ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਅਯੋਗ ਕਰਾਰ ਦਿੱਤਾ ਗਿਆ ਸੀ। ਵਜਨ ਦੇ ਚੱਲਦਿਆਂ ਜਿਹੜਾ ਉਹਨਾਂ ਦਾ 100 ਤੋਂ 50 ਗ੍ਰਾਮ ਵਜਨ ਵੱਧ ਗਿਆ ਸੀ, ਉਸ ਦੇ ਚੱਲਦਿਆਂ ਉਹਨਾਂ ਨੂੰ ਅਗਲਾ ਮੈਚ ਨਹੀਂ ਖੇਡਣ ਦਿੱਤਾ ਗਿਆ ਤੇ ਉਹ ਮੈਚ ਸੀਗਾ ਗੋਲਡ ਮੈਡਲ ਦੇ ਲਈ। ਤਾਂ ਗੋਲਡ ਮੈਡਲ ਦੇ ਲਈ ਜਿਹੜਾ ਮੈਚ ਖੇਡਿਆ ਜਾਣਾ ਸੀ ਵਿਨੇਸ਼ ਫੋਗਾਟ ਵੱਲੋਂ, ਉਹ ਮੈਚ ਤੇ ਜਿਹੜੇ ਆ ਉਹ ਨਹੀਂ ਖੇਡ ਸਕੇ। ਪਰ ਕਿਤੇ ਨਾ ਕਿਤੇ ਹੁਣ ਸਿਆਸੀ ਤੌਰ ਤੇ ਜਿਹੜੇ ਆ ਸਿਆਸੀ ਮੈਦਾਨ ਵਿੱਚ ਆਪਣੇ ਆਪ ਨੂੰ ਅਜਮਾਉਣ ਦੀ ਜਿਹੜੇ ਆ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਹੁਣ ਕੁਸ਼ਤੀ ਦੰਗਲ ਤੋਂ ਹੁੰਦੇ ਹੋਏ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਸਿਆਸੀ ਦੰਗਲ 'ਚ ਕਿਤੇ ਨਾ ਕਿਤੇ ਛਲਾਂਗ ਮਾਰਦੇ ਹੋਏ, ਛਾਲ ਮਾਰਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ ਤੇ ਜਲਦ ਹੀ ਜਿਹੜੇ ਆ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ। ਤਾਂ ਅੱਜ ਦਿੱਲੀ ਪਹੁੰਚੇ ਹੋਏ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ, ਤਾਂ ਜਲਦ ਹੀ ਜਿਹੜੀਆਂ ਤਸਵੀਰਾਂ ਵੀ ਸਾਹਮਣੇ ਆ ਜਾਣਗੀਆਂ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ। ਤਾਂ ਜਿਵੇਂ ਹੀ ਹਰਿਆਣਾ ਵਿੱਚ ਚੋਣਾਂ ਚੱਲ ਰਹੀਆਂ ਨੇ ਤਾਂ ਹਰਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਕੋਈ ਨਾ ਕੋਈ ਸਿਆਸੀ ਉਬਾਲ ਆ ਜਿਹੜਾ ਆਏ ਦਿਨ ਉੱਠ ਰਿਹਾ, ਜਿੱਥੇ ਬੀਜੇਪੀ ਨੂੰ ਟਿਕਟਾਂ ਨਾ ਮਿਲਣ ਦੇ ਕਾਰਨ ਮੰਤਰੀ ਨੇ ਜਿਹੜੇ ਸਾਬਕਾ ਐਮਐਲਏ ਨੇ ਉਹ ਅਲਵਿਦਾ ਪਾਰਟੀ ਨੂੰ ਕਹਿ ਰਹੇ ਆ ਤੇ ਉੱਥੇ ਹੀ ਜੇਜੇਪੀ ਨੂੰ ਵੀ ਕਈ ਜਿਹੜੇ ਵਿਧਾਇਕ ਆ ਜਿਹੜੇ ਉਹ ਛੱਡ ਕੇ ਚਲੇ ਗਏ ਨੇ। ਤਾਂ ਉਧਰ ਹੁਣ ਕਾਂਗਰਸ ਪਾਰਟੀ ਵੀ ਆਪਣੀ ਸਿਆਸੀ ਗੇਮ ਆ ਜਿਹੜੀ ਖੇਡਣ ਜਾ ਰਹੀ ਹੈ ਤੇ ਜਿੱਥੇ ਵਿਨੇਸ਼ ਫੋਗਾਟ ਵੱਲੋਂ ਜਿਹੜੇ ਆ ਵੱਖ-ਵੱਖ ਦੇਸ਼ ਦੇ ਸੂਬਿਆਂ ਵਿੱਚ ਜਾ ਕੇ ਦੇਸ਼ ਦਾ ਜਿਹੜਾ ਦੌਰਾ ਕੀਤਾ ਜਾਂਦਾ ਹੈ, ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਸੀ ਜਿਵੇਂ ਹੀ ਉਹ ਓਲੰਪਿਕ ਖੇਡ ਕੇ ਆਉਂਦੇ ਨੇ। ਹਾਲਾਂਕਿ ਓਲੰਪਿਕ 'ਚ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਪੂਰੇ ਦੇਸ਼ ਨੂੰ ਝਟਕਾ ਲੱਗਿਆ ਕਿ ਗੋਲਡ ਮੈਡਲ ਦੇ ਲਈ ਜਿਹੜੀ ਜੰਗ ਸੀ ਉਹ ਪਹਿਲਾਂ ਹੀ ਜਿਹੜੀ ਆ ਜਿੱਤਣ ਤੋਂ ਪਹਿਲਾਂ ਹਾਰ ਗਏ ਸੀਗੇ, ਕਿਉਂਕਿ ਵਜਨ ਵਧਣ ਕਾਰਨ ਉਹਨਾਂ ਨੂੰ ਜਿਹੜਾ ਫਾਈਨਲ ਮੈਚ ਨਹੀਂ ਖੇਡਣ ਦਿੱਤਾ ਗਿਆ। ਤਾਂ ਉਸ ਦੇ ਚੱਲਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਅੱਗੇ ਆਈਆਂ, ਵੱਖ-ਵੱਖ ਖਾਪਾਂ ਅੱਗੇ ਆਈਆਂ ਹਰਿਆਣਾ ਦੀਆਂ ਕਿ ਉਹਨਾਂ ਨੂੰ ਗੋਲਡ ਮੈਡਲ ਦਿੱਤੇ ਗਏ, ਭਰਵਾਂ ਸਵਾਗਤ ਉਹਨਾਂ ਦਾ ਹੋਇਆ। ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰੀਏ, ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਚੱਲ ਰਿਹਾ, ਤਾਂ ਇਹਨਾਂ ਪ੍ਰਦਰਸ਼ਨਾਂ ਤੋਂ ਵੀ ਵੱਡਾ ਜਿਹੜਾ ਹੁੰਗਾਰਾ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਮਿਲਿਆ ਸੀ। ਤਾਂ ਵਿਨੇਸ਼ ਫੋਗਾਟ ਬੀਤੇ ਦਿਨ ਹੀ ਜਿਹੜੇ ਆ ਸ਼ੰਭੂ ਬਾਰਡਰ ਤੇ ਪਹੁੰਚੇ ਸੀ ਤੇ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਨੇ ਉੱਥੇ ਹੀ ਕਿਹਾ ਸੀ ਕਿ ਜਦੋਂ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਅਤੇ ਜਦੋਂ ਤੱਕ ਜਿਹੜੀ ਹੈ ਇਨਸਾਫ ਦੀ ਜੰਗ ਜਾਰੀ ਰਹੇਗੀ, ਉਹ ਵੀ ਆਪਣੀ ਜੰਗ ਜਾਰੀ ਰੱਖਣਗੇ। ਤਾਂ ਹੁਣ ਕਿਤੇ ਨਾ ਕਿਤੇ ਸਿਆਸੀ ਧਮਾਕਾ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ। ਤਾਂ ਸਿਆਸੀ ਦੰਗਲ ਵਿੱਚ ਕੁੱਦਣ ਜਾ ਰਹੇ ਆ ਹੁਣ ਦੋਵੇਂ ਦਿੱਗਜ। ਤਾਂ ਇੱਕ ਉਹ ਸਮਾਂ ਵੀ ਸੀਗਾ ਜਦੋਂ ਦਿੱਲੀ ਦੀਆਂ ਸੜਕਾਂ ਤੇ ਉਤਰੇ ਸੀਗੇ ਬਜਰੰਗ ਪੂਨੀਆ, ਵਿਨੇਸ਼ ਫੋਗਾਟ ਅਤੇ ਉਹਨਾਂ ਦੇ ਸਾਥੀ, ਜਦੋਂ ਕੁਸ਼ਤੀ ਮਹਾਸੰਘ ਦੇ ਚੇਅਰਮੈਨ ਤੇ ਵੱਡੇ ਦੋਸ਼ ਲੱਗੇ ਸੀ ਕਿ ਉਹਨਾਂ ਵੱਲੋਂ ਜਿਹੜੀ ਆ ਛੇੜਛਾੜ ਲੜਕੀਆਂ ਨਾਲ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਅਸਤੀਫਾ ਮੰਗਿਆ ਜਾ ਰਿਹਾ ਸੀ। ਉਹ ਮਾਮਲਾ ਜਿਹੜਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ, ਤਾਂ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਤੋਂ ਬਾਅਦ ਜਿਹੜੀ ਆ ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਉਸ ਮਾਮਲੇ 'ਚ FIR ਦਰਜ ਕੀਤੀ ਸੀ ਤੇ ਉਸੇ ਮਾਮਲੇ 'ਚ ਦਿੱਲੀ 'ਚ ਕੋਰਟ ਵੱਲੋਂ ਜਿਹੜੇ ਆ ਆਦੇਸ਼ ਜਾਰੀ ਕੀਤੇ ਗਏ ਸੀ, ਜਿਹੜੇ ਦੋਸ਼ ਆਇਦ ਕੀਤੇ ਗਏ ਸੀ ਕਿ ਦੋਸ਼ੀ ਪਾਇਆ ਜਾਂਦਾ ਹੈ ਜਿਹੜਾ ਕੁਸ਼ਤੀ ਮਹਾਸੰਘ ਦਾ ਚੇਅਰਮੈਨ ਸੀ, ਤਾਂ ਉਸ ਤੇ ਦੋਸ਼ ਵੀ ਜਿਹੜੇ ਆ ਤੈਅ ਹੁੰਦੇ ਨਜ਼ਰ ਆਉਂਦੇ ਆ। ਤੇ ਸਭ ਇਹ ਸਿਆਸੀ ਜਿਹੜਾ ਇੱਕ ਪਾਸੇ ਇਹਨਾਂ ਦਾ ਆਪਣਾ ਸੰਘਰਸ਼ ਸੀਗਾ, ਪਰ ਹੁਣ ਸਿਆਸੀ ਤੌਰ ਤੇ ਵੀ ਜਿਹੜੀ ਆ ਜੰਗ ਸ਼ੁਰੂ ਕਰਨ ਜਾ ਰਹੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਹਰਿਆਣਾ ਦੀ ਸਿਆਸਤ ਵਿੱਚ ਇਹ ਵੱਡਾ ਸਿਆਸੀ ਧਮਾਕਾ ਹੋ ਸਕਦਾ ਹੈ ਤੇ ਚੋਣ ਆ ਜਿਹੜੇ ਲੜਦੇ ਨਜ਼ਰ ਆ ਸਕਦੇ ਆ। ਤਾਂ ਵਿਧਾਨ ਸਭਾ ਚੋਣਾਂ ਦਾ ਆਗਾਜ਼ ਆ ਜਿਹੜਾ ਉਹ ਹੋਇਆ ਹੋਇਆ, ਬਿਗਲ ਵੱਜਿਆ ਹੋਇਆ ਤੇ ਚੋਣ ਲੜਦੇ ਨਜ਼ਰ ਆ ਸਕਦੇ ਆ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ। ਤਾਂ ਖਿਡਾਰੀਆਂ ਵੱਲ ਅਸੀਂ ਅਕਸਰ ਦੇਖਦੇ ਹਾਂ ਕਿ ਪਾਰਟੀਆਂ ਦਾ ਵੱਡਾ ਝੁਕਾਅ ਹੁੰਦਾ, ਜਿਹੜਾ ਨਾਮੀ ਖਿਡਾਰੀ ਹੁੰਦਾ ਹੈ ਤੇ ਉਸ ਨੂੰ ਕਿਤੇ ਨਾ ਕਿਤੇ ਟਿਕਟ ਆ ਜਿਹੜੀ ਪਾਰਟੀਆਂ ਵੱਲੋਂ ਦਿੱਤੀ ਜਾਂਦੀ ਹੈ। ਤਾਂ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਵੀ ਹੁਣ ਸਿਆਸੀ ਮੈਦਾਨ 'ਚ ਕੁੱਦਣ ਜਾ ਰਹੇ ਨੇ। ਦੇਸ਼ ਦੀ ਸਿਆਸਤ ਵਿੱਚ ਅੱਜ ਵੱਡੀ ਜਿਹੜੀ ਆ ਹਲਚਲ ਹੋਣ ਜਾ ਰਹੀ ਹੈ ਤੇ ਸਭ ਤੋਂ ਵੱਡਾ ਧਮਾਕਾ ਸਿਆਸੀ ਤੌਰ ਤੇ ਜੇਕਰ ਦੇਖਿਆ ਜਾ ਰਿਹਾ ਹੈ ਤਾਂ ਕਾਂਗਰਸ ਪਾਰਟੀ ਵੱਡਾ ਸਿਆਸੀ ਧਮਾਕਾ ਕਰਨ ਜਾ ਰਹੀ ਹੈ। ਤਾਂ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਬੀਤੇ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਤੇ ਬੀਤੇ ਦਿਨ ਹੀ ਰਾਹੁਲ ਗਾਂਧੀ ਨਾਲ ਵਿਨੇਸ਼ ਫੋਗਾਟ ਦੀ ਫੋਟੋ ਜਦੋਂ ਸਾਹਮਣੇ ਆਂਦੀ ਹੈ ਤਾਂ ਇਸ ਤੇ ਚਰਚਾ ਜਿਹੜੀ ਆ ਹੋਰ ਵੀ ਜਿਹੜੀਆਂ ਕਿਆਸਰਾਈਆਂ ਨੇ ਤੇਜ਼ ਹੋ ਜਾਂਦੀਆਂ ਨੇ ਕਿ ਜਲਦ ਹੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਵਿਨੇਸ਼ ਫੋਗਾਟ ਜਿਵੇਂ ਹੀ ਜਿਹੜੇ ਆ ਓਲੰਪਿਕ ਤੋਂ ਜਿਹੜੇ ਆ ਵਾਪਸ ਪਰਤੇ ਆ ਓਲੰਪਿਕ ਖੇਡ ਕੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀਗਾ ਮੈਚ ਹੋਣ ਤੋਂ ਪਹਿਲਾਂ। ਤਾਂ ਜਿਵੇਂ ਹੀ ਉਹਨਾਂ ਦੀ ਜਿਹੜੀ ਆ ਕੁਸ਼ਤੀ ਹੋਣੀ ਸੀ, ਉਹਨਾਂ ਦਾ ਮੁਕਾਬਲਾ ਹੋਣਾ ਸੀ, ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਅਯੋਗ ਕਰਾਰ ਦਿੱਤਾ ਗਿਆ ਸੀ। ਵਜਨ ਦੇ ਚੱਲਦਿਆਂ ਜਿਹੜਾ ਉਹਨਾਂ ਦਾ 100 ਤੋਂ 50 ਗ੍ਰਾਮ ਵਜਨ ਵੱਧ ਗਿਆ ਸੀ, ਉਸ ਦੇ ਚੱਲਦਿਆਂ ਉਹਨਾਂ ਨੂੰ ਅਗਲਾ ਮੈਚ ਨਹੀਂ ਖੇਡਣ ਦਿੱਤਾ ਗਿਆ ਤੇ ਉਹ ਮੈਚ ਸੀਗਾ ਗੋਲਡ ਮੈਡਲ ਦੇ ਲਈ। ਤਾਂ ਗੋਲਡ ਮੈਡਲ ਦੇ ਲਈ ਜਿਹੜਾ ਮੈਚ ਖੇਡਿਆ ਜਾਣਾ ਸੀ ਵਿਨੇਸ਼ ਫੋਗਾਟ ਵੱਲੋਂ, ਉਹ ਮੈਚ ਤੇ ਜਿਹੜੇ ਆ ਉਹ ਨਹੀਂ ਖੇਡ ਸਕੇ। ਪਰ ਕਿਤੇ ਨਾ ਕਿਤੇ ਹੁਣ ਸਿਆਸੀ ਤੌਰ ਤੇ ਜਿਹੜੇ ਆ ਸਿਆਸੀ ਮੈਦਾਨ ਵਿੱਚ ਆਪਣੇ ਆਪ ਨੂੰ ਅਜਮਾਉਣ ਦੀ ਜਿਹੜੇ ਆ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਹੁਣ ਕੁਸ਼ਤੀ ਦੰਗਲ ਤੋਂ ਹੁੰਦੇ ਹੋਏ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਸਿਆਸੀ ਦੰਗਲ 'ਚ ਕਿਤੇ ਨਾ ਕਿਤੇ ਛਲਾਂਗ ਮਾਰਦੇ ਹੋਏ, ਛਾਲ ਮਾਰਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ ਤੇ ਜਲਦ ਹੀ ਜਿਹੜੇ ਆ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ। ਤਾਂ ਅੱਜ ਦਿੱਲੀ ਪਹੁੰਚੇ ਹੋਏ ਨੇ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ। ਤਾਂ ਜਲਦ ਹੀ ਜਿਹੜੀਆਂ ਤਸਵੀਰਾਂ ਵੀ ਸਾਹਮਣੇ ਆ ਜਾਣਗੀਆਂ ਕਿ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ। ਤਾਂ ਜਿਵੇਂ ਹੀ ਹਰਿਆਣਾ ਵਿੱਚ ਚੋਣਾਂ ਚੱਲ ਰਹੀਆਂ ਨੇ ਤਾਂ ਹਰਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਕੋਈ ਨਾ ਕੋਈ ਸਿਆਸੀ ਉਬਾਲ ਆ ਜਿਹੜਾ ਆਏ ਦਿਨ ਉੱਠ ਰਿਹਾ ਹੈ, ਜਿੱਥੇ ਬੀਜੇਪੀ ਨੂੰ ਟਿਕਟਾਂ ਨਾ ਮਿਲਣ ਦੇ ਕਾਰਨ ਮੰਤਰੀ ਨੇ ਜਿਹੜੇ ਸਾਬਕਾ ਐਮਐਲਏ ਨੇ ਉਹ ਅਲਵਿਦਾ ਪਾਰਟੀ ਨੂੰ ਕਹਿ ਰਹੇ ਆ ਤੇ ਉੱਥੇ ਹੀ ਜੇਜੇਪੀ ਨੂੰ ਵੀ ਕਈ ਜਿਹੜੇ ਵਿਧਾਇਕ ਆ ਜਿਹੜੇ ਉਹ ਛੱਡ ਕੇ ਚਲੇ ਗਏ ਨੇ। ਤਾਂ ਉਧਰ ਹੁਣ ਕਾਂਗਰਸ ਪਾਰਟੀ ਵੀ ਆਪਣੀ ਸਿਆਸੀ ਗੇਮ ਆ ਜਿਹੜੀ ਖੇਡਣ ਜਾ ਰਹੀ ਹੈ ਤੇ ਜਿੱਥੇ ਵਿਨੇਸ਼ ਫੋਗਾਟ ਵੱਲੋਂ ਜਿਹੜੇ ਆ ਵੱਖ-ਵੱਖ ਦੇਸ਼ ਦੇ ਸੂਬਿਆਂ ਵਿੱਚ ਜਾ ਕੇ ਦੇਸ਼ ਦਾ ਜਿਹੜਾ ਦੌਰਾ ਕੀਤਾ ਜਾਂਦਾ ਹੈ, ਉਹਨਾਂ ਦਾ ਵੱਖ-ਵੱਖ ਤਰੀਕੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਸੀ ਜਿਵੇਂ ਹੀ ਉਹ ਓਲੰਪਿਕ ਖੇਡ ਕੇ ਆਉਂਦੇ ਨੇ। ਹਾਲਾਂਕਿ ਓਲੰਪਿਕ 'ਚ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਪੂਰੇ ਦੇਸ਼ ਨੂੰ ਝਟਕਾ ਲੱਗਿਆ ਕਿ ਗੋਲਡ ਮੈਡਲ ਦੇ ਲਈ ਜਿਹੜੀ ਜੰਗ ਸੀ ਉਹ ਪਹਿਲਾਂ ਹੀ ਜਿਹੜੀ ਆ ਜਿੱਤਣ ਤੋਂ ਪਹਿਲਾਂ ਹਾਰ ਗਏ ਸੀਗੇ, ਕਿਉਂਕਿ ਵਜਨ ਵਧਣ ਕਾਰਨ ਉਹਨਾਂ ਨੂੰ ਜਿਹੜਾ ਫਾਈਨਲ ਮੈਚ ਨਹੀਂ ਖੇਡਣ ਦਿੱਤਾ ਗਿਆ। ਤਾਂ ਉਸ ਦੇ ਚੱਲਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਅੱਗੇ ਆਈਆਂ, ਵੱਖ-ਵੱਖ ਖਾਪਾਂ ਅੱਗੇ ਆਈਆਂ ਹਰਿਆਣਾ ਦੀਆਂ ਕਿ ਉਹਨਾਂ ਨੂੰ ਗੋਲਡ ਮੈਡਲ ਦਿੱਤੇ ਗਏ, ਭਰਵਾਂ ਸਵਾਗਤ ਉਹਨਾਂ ਦਾ ਹੋਇਆ। ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰੀਏ, ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪ੍ਰਦਰਸ਼ਨ ਚੱਲ ਰਿਹਾ, ਤਾਂ ਇਹਨਾਂ ਪ੍ਰਦਰਸ਼ਨਾਂ ਤੋਂ ਵੀ ਵੱਡਾ ਜਿਹੜਾ ਹੁੰਗਾਰਾ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਮਿਲਿਆ ਸੀ। ਤਾਂ ਵਿਨੇਸ਼ ਫੋਗਾਟ ਬੀਤੇ ਦਿਨ ਹੀ ਜਿਹੜੇ ਆ ਸ਼ੰਭੂ ਬਾਰਡਰ ਤੇ ਪਹੁੰਚੇ ਸੀ ਤੇ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਸੀ ਉਹਨਾਂ ਨੇ, ਤੇ ਉਹਨਾਂ ਨੇ ਉੱਥੇ ਹੀ ਕਿਹਾ ਸੀ ਕਿ ਜਦੋਂ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਅਤੇ ਜਦੋਂ ਤੱਕ ਜਿਹੜੀ ਹੈ ਇਨਸਾਫ ਦੀ ਜੰਗ ਜਾਰੀ ਰਹੇਗੀ, ਉਹ ਵੀ ਆਪਣੀ ਜੰਗ ਜਾਰੀ ਰੱਖਣਗੇ। ਤਾਂ ਹੁਣ ਕਿਤੇ ਨਾ ਕਿਤੇ ਸਿਆਸੀ